ਇਹਦਾ ਮੈਂਟਲ ਕਹਿ ਦਿੰਦੇ ਆ ਵੀ ਐਮਐਲਏ ਦੀ ਹਵਾ ਖਰਾਬ ਹੋ ਗਈ ਹਵਾ ਖਰਾਬ ਹੋ ਗਈ ਜੀ ਲੋਕ ਗੱਲਾਂ ਮਾਉਣਗੇ ਮੈਂਟ ਮਾਰਦੇ ਜੀ ਤੁਸੀਂ ਐ ਕਰੋ ਵੀ ਉਧਰ ਵੀ ਸੈਟਿੰਗ ਕਰੋ ਤੁਸੀਂ ਪਾਸੇ ਸੈਟਿੰਗ ਕਰੋ ਦਾਦਾ ਭਰਾ ਐ ਕਰੀਗੇ ਹਾਂ ਜੀ ਜਿਹੜੇ ਇਹਨਾਂ 12 13 ਦੇ ਵਿੱਚੋਂ ਜਿਹੜੇ ਮੇਨ ਮੇਨ 2 4 ਹੈਗੇ ਜਾਂਦਾ ਹਾਂ ਜਿਹਨਾਂ ਮਗਰ ਵੋਟਾਂ ਹੈਗੀਆਂ ਵਧੀਆ ਹਾਂਜੀ ਓਕੇ ਓਕੇ ਜਿਹੜੇ ਹੁਣ ਲੰਡੂ ਪੰਜੂ ਕਾਰਡ ਉਹ ਛੱਡਦੇ ਜਿਹੜੇ ਮੰਨ ਉਹਦੇ ਭੋਗ ਭਾਗਦੇ ਉੱਥੇ ਪਰਦੇ ਉਹ ਛੱਡ ਦਿਆ ਗਿਆ ਆਪਾਂ ਹਾਂਜੀ ਉੱਥੇ ਹੀ ਜਾਂਦੇ ਬੰਦਾ ਕੋਈ ਤੇ ਚੰਗੇ ਤੁਸੀਂ ਉੱਥੇ ਕਰੋ ਜੇ ਸ਼ੌਕ ਸ਼ੌਕ ਮਾਤਾ ਬੈਠੇ ਆਗੇ ਹਾਂਜੀ ਜੀ ਜਿਹੜ ਕੋ 2 2 4 400 ਕੋਟ ਪੈਂਦੀ ਹੈ ਯਾਰ ਇਹਨਾਂ ਕੋਲੇ ਆਪਾਂ 5 5 ਮਿੰਟ ਲਾ ਚੰਨਾ ਓਕੇ ਫਿਰ ਤਾਂ ਹੁਣ ਚੱਲੇ ਆ ਨਾ ਐਮ ਐਲ ਏ ਨਾਲ ਇੱਕ ਵਾਸਾ ਕਰਕੇ ਮੋੜਨਾ ਆਪਾਂ ਆ ਠੀਕ ਹੈ ਹਾਂ ਚਲੋ ਓਏ ਚੱਕਰ ਜਿਹਾ ਤੋਂ ਹੀ ਜਾਂਦੇ ਆ ਕਿ ਤੇਜ਼ ਬਹੁਤ ਸੀ ਦਰੂ ਦਰੂ ਤੇ ਹੀ ਸੀ ਨਹੀਂ ਯਾਰ ਐਂ ਕਰੋ ਐਂ ਕਰੋ ਆ ਗੋਏ ਦੇ ਨਾਲ ਜੜ ਜੀ ਦਰਵਾਜ਼ਾ ਸੁਣੋ ਐਮ ਐਲ ਏ ਬਾਈ ਘਰੇ ਹੋਣਾ ਹੋਊਗਾ ਘਰੇ ਆ ਚਲ ਮੋਟਰਸਾਈਕਲ ਚੱਲ ਕੱਪ ਚੱਲ ਗਏ ਉਹ ਤਰ ਕੀ ਚੱਲ ਵੜਦਾ ਗਾਇਦੇ ਉੱਤੇ ਜੂ ਹਾਂ ਚੜ ਜੂ ਉਹ ਟੋਪੀ ਦਾ ਲੈ ਲੈ ਆ ਲਾਂਗੇ ਚੱਲ ਬਾਈ ਮੈਂ ਮਦਰ ਬੈਠ ਅਗਲਾ ਜਿਹਦਾ ਪਾਈ ਕੱਲ ਨੂੰ ਆਹੀ ਵਰਤਨੇ ਆ ਓਏ ਕਿੱਧਰ ਗਿਆ ਓਏ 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 ਕਰੀ ਗਿਆ ਨਾ ਓਏ ਓਏ ਯਾਰ ਕੋਈ ਨਹੀਂ ਕੋਈ ਮਰ ਗਿਆ ਨਹੀਂ ਐਸਾਸਤੇ ਐਮਐਲਏ ਚੁਣਦੇ ਯਾਰ ਵੀ ਥੋੜੀ ਦਾਰੂ ਆਧਾਰ ਕਾਰਡ ਤੇ ਸਸਤੀ ਕਰਾ ਦੇ ਯਾਰ ਹੱਦ ਹੋ ਗਈ ਜਿੰਨੇ ਜੋਗੇ ਹੈਗੇ ਕਰਤਾ ਯਾਰ ਹੋਰ ਵੀ ਕਰੀ ਜਾਂਦੇ ਆ ਵੀ ਕੋਈ ਫਾਇਦਾ ਹੋ ਜਾ ਥੋਡਾ ਇੱਕ ਗੱਲ ਹੋਰ ਦੱਸੋ ਜੇ ਤੁਸੀਂ ਆ ਨਹੀਂ ਕਰ ਸਕਦੇ ਤਾਂ ਫੀ ਬੁੱਕ ਦੇ ਛੱਤ ਨੂੰ ਨਾ ਠੀਕੇ ਖੋਲਦੇ ਜੀ ਪੰਜਾਬ ਚ ਵੀ ਆ ਜਿਹੜਾ ਜੋੜਾ ਨੂੰ ਹਟਾਉਣ ਨੂੰ ਲੱਗ ਗਿਆ ਜੀ ਘੋਣਾ ਤੇ ਤਾਂ ਜਿਹਾ ਉਹਦਾ ਤੋੜੀ ਹੋਆ ਉਹ ਖੋਲ ਦੇਣਾ ਸਾਰਾ ਪੰਜਾਬ ਮੈਂ ਕਹਿੰਨਾ ਤੁਸੀਂ ਕਿਤੇ ਹੱਦੇ ਹੀ ਨਹੀਂ ਜੀ ਆਹ ਬੰਦਾ ਮੈਨੂੰ ਬਲਾ ਸਿਰਾਂ ਦੇ ਕੰਨ ਕਮਾ ਕੇ ਫੜਦਾ ਉਤੋਂ ਦੀ ਇਹ ਇਹ ਤਾਂ ਪੁਰਾਣੇ ਬਜ਼ੁਰਗਾਂ ਦਾ ਅਸਲੀ ਫੋਨ ਬੋਲਦਾ ਇਹਦੇ 'ਸੋ ਮੇਰਾ ਲਿਆ ਸਾਬ ਲੈ ਮਾਰੇ ਯਾਰ ਹਾਂ ਸੋ ਤੇ 200 ਤੇ ਉਹ ਕਿਤੀੜ ਜਾ ਪਤਾ ਨਹੀਂ ਕਿੱਥੇ ਆ ਉਹਨੂੰ ਫੋਨ ਲਾਉਣਾ ਘੜਤੇ ਆ ਹੁਣ ਅੱਸੀ ਘੜ ਗਏ ਸਰ ਸਰ ਬੰਨ ਤੇ ਉਧਰੋਂ ਸਿਆਪਾ ਖਾਣਾ ਕੀੜੇ ਲੜੀ ਜਾਂਦੇ ਆ ਸ਼ਾਮ ਹੋ ਗਈ ਆ ਤਾਂ ਬਹੁਤ ਹੋ ਗਿਆ ਉਧਰ ਮਰ ਗਿਆ ਚੱਕਲਾ ਹੈਲੋ ਉਹ ਕਿੱਥੇ ਮਰ ਗਿਆ ਹੀਰੇ ਆ ਜਾ ਆਂਬਾ ਹੋਇਆ ਇਹ ਦਾਮ ਹੋਇਆ ਪਿਆ ਆ ਜਾ ਆ ਜਾ ਆ ਜਾ ਛੇਤੀ ਆ ਕਿੱਥੇ ਆ ਤੂੰ ਬੱਸ ਮੈਂ ਯਾਰ ਅੱਜ ਸੌਰੀ ਜਾਵੜਾ ਸੀਗਾ ਤੇ ਬੱਸ ਛੋਡੇ ਬੰਨੀ ਆ ਰਹੀ ਆ ਤੈਨੂੰ ਪਤਾ ਟਾਈਮ ਹੋਇਆ ਪਿਆ ਯਾਰ ਉਹ ਬੱਸ ਮੇਰੇ ਤਾਂ ਆਉਦੇ ਆ ਜਿਹੜਾ ਪਤਾ ਕੀ ਗੇੜੀ ਮਰ ਜਾ ਹਾਂ ਦਾ ਸੀ ਆ ਪੈਸੇ ਕੱਢਦੇ ਆ ਕਿੰਨੇ ਕੱਢ ਗਏ ਲਾਫੜਾ 80 ਕੱਢਦੇ ਆ ਕੱਢ ਦਾਂ 200 ਰੁਪਇਆ 100 ਕੱਢ ਦੇ 170 900 ਤੋਂ ਕੱਢਦਾ ਅਲਗ ਨਿਆ ਲੈ ਦੇਲੀ ਤੈਨੂੰ ਪਤਾ ਨਹੀਂ 100 ਆਉਂਦਾ ਤੇਰੇ ਵੰਡੇ ਸਿਰ ਕਮਾਲ ਕਰੀ ਜਨਾ ਯਾਰ ਤੂੰ ਹੈ ਬਰ ਉਹ ਹੀ ਗੱਲ 20 ਦੇ ਯਾਰ ਆਂਡੇ ਲਵਾਂਗੇ ਕਮਾਲ ਕਰੀ ਜਨਾ ਤੂੰ ਅੱਜ ਮੈਂ ਸੌਰੀ ਗਿਆ ਸੀਗਾ ਉੱਥੇ ਲੱਗ ਗਏ ਪੈਸੇ ਤੇ ਅੱਗੇ ਆਪ ਪਾਉਣੀ ਹੈ ਪੈਸੇ ਕੋਈ ਨਾ ਜਤੂਬ ਵਾਲਾ ਯਾਰ ਕੱਢ ਦਾਰ ਕਰਾਂਗੇ ਫਿਰ ਕੱਲ ਨੂੰ ਦੇਵਾਂਗੇ ਪੈਸੇ ਕਿਵੇਂ ਬਾਈ ਵਧੀਆ ਜੀ 100 ਕੀ ਦੀ ਬੋਤਲ ਦੇ ਲਿਓ ਜੀ 280 ਉਹ 30 ਘਟਾਂ ਬਾਈ ਉਹ ਕੱਲ ਨੂੰ ਦੇ ਦਾਂਗੇ ਨੱਥ ਦੇ ਗਾਹ ਕਾ ਤੇਰੇ ਡੈਲੀ ਕਾ ਸਾਫ ਜਨ ਹੁੰਦਾ ਹੈ ਕਿਤੇ ਸਾਨੂੰ ਲੈਸ ਵੀ ਕਰਦੇ ਆ ਕਰ ਡੈਲੀ ਦੇ ਗਾਹ ਕੱਲ ਦੇ ਕੇ ਜਾਣੇ ਕੋਈ ਨੂੰ ਕੋਈ ਨਹੀਂ ਦੇ ਦਾਂਗੇ ਦੇ ਦਾਂਗੇ ਦੇਖਣੇ ਆ ਇੱਕ ਬੋਤਲ ਦੇ ਹੱਤਾ ਲਾਲਾ ਸਾਡਾ ਤਾਂ ਨਹੀਂ ਲੱਗਦਾ ਪੁਜੀਆ ਪਾ ਜੇ ਨਹੀਂ ਸਕੀਮ ਕੁ ਪੁਜੀਆ ਨਹੀਂ ਹੈ ਜੀ ਸਲਾਮ ਨੁਤਰਾ ਪਿਆਰ ਮਿਲ ਗਈ ਸਰਕਾਰਾਂ ਹੁੰਦਾ ਕਾਰਡ ਵੀ ਬਣਾਤੇ ਬਿਜਲੀ ਵੀ ਮੁਫਤ ਕਰਤੀ ਸਰਕਾਰਾਂ ਨੇ ਤਾ ਬੁਰੰਗਾ ਦਾ ਵੀ ਕੰਮ ਫ੍ਰੀ ਕਰਤਾ ਰੋਡ ਵੇ ਤੇ ਤੇ ਆਪਨੇ ਮੋਟੇ ਸਾਪ ਡੱਸ ਗਿਆ ਇਹਨੂੰ ਨਹੀਂ ਕੀ ਕਰਦੇ ਫ੍ਰੀ ਦੇ ਦਾਂਗੇ ਦੇ ਦਾਂਗੇ ਬੇਸੰਸਰ ਦੇ ਦਾਂਗੇ ਆਪਾਂ ਬੰਦ ਕਰਨੀ ਨਹੀਂ ਪਰ ਸਰਕਾਰਾਂ ਨੂੰ ਨਹੀਂ ਚਾਹੀਦਾ ਇਧਰ ਸਾਡੇ ਗਰੀਬਾਂ ਬਾਰੇ ਵੀ ਸੋਚੋ ਜਿਹੜੇ ਹੀਰਾ ਬਿਲਦੇ ਆ ਕੋਕੂਕਣੀ ਮੇਰੀ ਸੁਣ ਲੈ ਗੱਲ ਪਾਣੀ ਨਾਲ ਚੱਲੂਗੀ ਪੈਸੇ ਤਾਂ 20 ਆ ਸਾਰੇ ਤੁਹਾਨੂੰ ਕਰਣ ਜੋ ਝਾਗਦਾ ਹੋਇਆ ਦੋ ਮਿੰਟ ਚੱਕ ਲਈਂ ਕਿਹੜਾ ਫਾਇਦਾ ਲੈ ਵੇਖ ਲੈ ਹੈ ਕੁੱਟ ਪਾਉਂਦਾ ਵੇਖ ਲੈ ਰਹਿੰਦੇ ਰਹਿੰਦੇ ਐਂ ਕਰ ਆਪੋਂ ਉੱਥੇ ਚੱਲਦੇ ਆਂ ਜੈ ਫਿਰ ਕੱਸੀ ਤੋਂ ਭਰ ਲੈਨੇ ਡੋਲੂ ਆਹ ਬਾਈ ਕੇ ਕੋ ਡੋਲੂ ਲੈ ਕੇ ਚੱਲ ਯਾਰ ਡੂੜ ਘੰਟਾ ਅੱਗੇ ਹੋ ਗਏ ਲੇਟ ਆਂ ਅੰਡੇ ਦਾ ਫੜ ਲੈਣਾ ਮੈਂ ਓ ਯਾਰ 20 ਆ ਦੇ ਲਿਆਉਣੇ ਆ ਡੂ ਡਾਂਡਾ ਆਉਣਾ ਤੂੰ ਲੈ ਆ ਜਾ ਕੇ ਹੈ ਫਿਰ ਉਹੀ ਗੱਲ ਕਰੇ ਨਾ ਮੜਾ ਤੂੰ ਉਧਰ ਨਾ ਉਧਰ ਨਾ ਵੀ ਧਾਰ ਕਰ ਲੈ ਉਹ ਤੂੰ ਕੋਈ ਧਾਰ ਨਹੀਂ ਕਰਦਾ ਤੂੰ ਜਾ ਲੈ ਆ ਯਾਰ ਤਰੀ ਆ ਜੂਗੀ ਭੱਜ ਕੇ ਜਾ ਭੱਜ ਕੇ ਜਾ ਯਾਰ ਭੱਜ ਕੇ ਲੈ ਆ ਉਹ ਮੇ ਲੜੀ ਜਾਂਦੇ ਆ ਜਾ ਭੱਜਾ ਉਹ ਮੈਨੂੰ ਨਾਲ ਤਾਂ ਗੰਡੇ ਨਹੀਂ ਦੇਣੇ ਉਹਨੇ ਉਹ ਤੂੰ ਦੇ ਭਾਈ ਐਂ ਕਿ ਰਹਾਂ ਆਂਡੇ ਤੇ ਹੀ ਯਾਰ ਦੋ ਫਟਾਫਟ ਕਰਦੇ ਯਾਰ ਅੱਗੇ ਨਾ ਲੇਟ ਆ ਉਹ ਬੰਦੇ ਡਿੱਕੀ ਜਾਂਦੇ ਆ ਮੈਨੂੰ ਆ ਜਾ ਆ ਜਾ ਆ ਜਾ ਛੇਤੀ ਬੱਸ ਤੁਸੀਂ ਆਪ ਵੀ ਕਰਨਾਗੇ ਬੱਸ ਲਫਾਵੇ ਚ ਪਾ ਦੇ ਯਾਰ ਉਹ ਇੱਥੇ ਕੀ ਖੇਡ ਰਹੇ ਛੇਲਣ ਨੂੰ ਕੀ ਸੀ ਭਾਈ ਚੱਲ ਮਾਰ ਦੇ ਦੋ ਦੋ ਪੀਸ ਇਹਨਾਂ ਦੇ ਆਪਣੇ ਨੂਨ ਵਾਲੇ ਕੁੜੀ ਕਿਹੜੀ ਆ ਚੱਕ ਕੇ ਮੈਂ ਪਾ ਲੈਂਦਾ ਉਹਨੇ ਵਿੱਚ ਉਹ ਆਇਆ ਛੇਤੀ ਵੱਟ ਪੋਣਾ ਪੈੜ ਕਿੱਧਰ ਮਰ ਗਿਆ ਆਉਣਾ ਭਰਾਵਾ ਖਾਲੀ ਲਵਾ ਪਈ ਆ ਭਰਤਾ ਲੈਣ ਦੇ ਇੰਨੀ ਨਾ ਹੋ ਯਾਰ ਕਾਲੀ ਕਰਿਆ ਕਰੋ ਚੱਲਣ ਦੇ ਅਕਟੈਂਟ ਤਾਂ ਲੱਗਦਾ ਹੀ ਆ ਓਏ ਆਇਆ ਗਾ ਟਰੱਕ ਭੇਜਾਂ ਹੁਣ ਤੈਨੂੰ ਭਰਨ ਵਾਸਤੇ ਦੱਸ ਹੈਂ ਉਦੋਂ ਚੱਕਣਾ ਉਦੋਂ ਤੂੰ ਸਾਫਤਾ ਅੰਡਾ ਚੱਕਣ ਤੱਕ ਜਾਏਗਾ ਤੂੰ ਆ ਜਾ ਯਾਰ ਛੇਤੀ ਉਧਰੋਂ ਟਾਈਮ ਬਹੁਤ ਹੋਇਆ ਪਿਆ ਹਾਂ ਦਾ ਦੋਵੇਂ ਤੂੰ ਹੀ ਖਾ ਜਾਏਗਾ ਆਈ ਬੁੱਕ ਦੇ ਯਾਰੇ ਚਲੂਣ ਚੱਲ ਕਰਾ 2 ਘੰਟਾ ਹੋ ਗਿਆ ਲੇਟ ਹੋਏ ਆ ਚੱਲ ਚੱਲ ਹੁਣ ਤੁਹਾਨੂੰ ਗਾਣਾ ਆ ਬਾਈ ਨੂੰ ਤਾਂ ਕੀੜੇ ਕੂੜੇ ਮਰ ਜਾਂਦੇ ਬਾਈ ਤੈਨੂੰ ਗਾਣਾ ਆ ਆ ਬਹੁਤ ਗਾਣਾ ਸੁਣਾ ਦਿਚਾ ਤੂੰ ਪੀ ਲੈ ਤਾਉਦੋਂ ਹੱਕ ਤੀੜਾ ਨੂੰ ਪਤਾ ਲੱਗ ਚਲ ਸੇ ਆ ਪਗੜਾ ਪੈਗ ਲਾਇਆ ਉਹ ਗਲਾਸ ਚ ਲੈ ਆਇਆ ਕਿ ਕਿੱਥੇ ਆ ਉਹ ਐ ਕਮ ਭੁੱਲਦਾ ਤਾਂ ਦੁਪਹਿਰ ਦੇ ਮੇਰੀ ਜੇਬ ਚ ਉਹ ਪਤਾ ਨਹੀਂ ਕਿੱਥੇ ਮਰਿਆ ਹਾਲਤ ਕਰਨੀ ਆਇਆ ਯਾਰ ਲੈ ਉਹ ਭਰਾਵਾ ਕਰਦਾ ਹਾਲ ਮਰ ਜਾਗੇ ਤਾਈ ਤਾਈ ਨੇ ਘੰਟਾ ਲਵਾਤਾ ਉਹਦਾ ਘਰ ਵਾਲਾ ਨਹੀਂ ਜਾਂਦਾ ਸੀਗਾ ਕੋਲੋਂ ਚੱਕ ਕੇ ਖਾਏਗਾ ਕੋ ਕੋ ਕਹਿੰਦੇ ਬਾਲਟੀ ਉਹ ਕੱਲੇ ਵਿਚਾਰੇ ਨੂੰ ਬੁੱਕਾਣਾ ਨਾਣਾ ਪਊਗਾ ਹੁਣਾਂ ਨੂੰ ਬੁੱਕਾਣਾ ਨਾਣਾ ਹੋਰ ਮਸਾ ਉਹਨੇ ਪਾਣੀ ਦਾ ਬੰਦੋਬਸਤ ਕਰਤਾ ਆਪਾਂ ਨੂੰ ਮੈਂ ਵੀ ਪਰਮਾਤਮਾ ਭਲੋ ਕਰੀ ਹੱਥ ਬਲਿਆ ਡੇਗਣਾ ਪਵੇ ਡਲਦੀ ਐਵੇਂ ਮਹਿੰਗੀ ਦਾਰੂ ਆ ਇਹ ਕੁੰਦਾਰ ਲੈਂਦੀ ਅੱਜ ਡੋਲ ਗਈ ਰਾ ਮੇਰੇ ਇਹ ਮੇਰਾ ਜਿਆਦਾ ਪੈਗਾਂ ਜਾਏ ਕੋਈ ਨਾ ਬਰਾਬਰ ਕਰਦਾ ਕਰਦਾ ਮੇਰਾ ਪੈਗ ਵੱਡਾ ਨਾ ਕਰਦੀ ਮਾਦਾ ਪਹਿਲੇ ਗਿੱਟੇ ਛਲਾਈ ਬਠਾ ਇੰਨੀ ਕਿਉਂ ਪਾਤੀ ਮੋٹے ਮੋٹے ਲਾਓ ਤੇ ਪਹਿਲਾਂ ਹੀ ਲੇਟਾਂ ਹੋਰ ਇਹਨੇ ਤਾਂ ਮਾਰੀਏ ਗਿੱਚੀ ਜੀ ਵਜੂਗਾ ਨਾ ਵੱਡਾ ਪੈਗਾ ਪਾਣੀ ਭੁੱਲ ਗਏ ਭੁੱਲ ਗਏ ਇੰਨੇ ਸਵੇਲਾ ਹੀ ਭੁੱਲੇ ਬੈਠੇ ਸੀਗੇ ਓਏ ਕਾਲੀ ਕਾਲੀ ਚ ਇੰਨ ਲੱਗ ਜਾਂਦੇ ਆਏ ਇਹ ਸ਼ਲਮੇ ਇਹਨੂੰ ਵੀ ਗੋਲਾ ਕਰੇ ਮੋੜ ਕੀ ਲੈ ਕੇ ਜਾਣਾ ਗੋਲਾਂਗੇ ਗੋਲਾਂਗੇ ਜੀਸ ਉਪਰ ਆਵਾ ਉਹਦੇ ਬਿਨਾ ਤਾਲੂਆ ਸੁਖਾ ਮਾੜਾ ਜੰਤਰ ਦਾ ਜਾਣਦੇ ਪਤੰਦਰਾ ਅੱਗੇ 2 ਘੰਟਿਆਂ ਨੂੰ ਲੇਟ ਕਰਾਦਾ ਮੈਂ ਤਾਂ ਨੰਦਾ ਨਹੀਂ ਉਹ ਨਜ਼ਰ ਲੈ ਵੀ ਮਿੱਤਰਾ ਚੱਕੋ ਅੱਜ ਦਾ ਪਤੰਦਰਾ ਇਹ ਆਂਡਿਆਂ ਨਾਲ ਹੀ ਸਾਰਨਾ ਪਿਆ ਆਂਡੇ ਗੜਾ ਆਪਾਂ ਟਰੱਕ ਲੈ ਕੇ ਆਏ ਆ ਉਹ ਹੈ ਤਾਂ 20 ਦੇ ਆ ਝੁੱਡੂ ਨਹੀਂ ਲੈ ਆਇਆ ਕੋਈ ਨਾ ਜਿੱਦੇ ਟੈਂਡਰ ਖੁੱਲ ਗਿਆ ਤਾਂ ਉਹਦੇ ਭਲਾ ਦੀ ਤੂੰ ਡੱਬਾ ਲੈ ਲਈ ਯਾਰ ਝੁੱਡੂ ਜਾਨ ਮੰਗ ਕੇ ਦਰੂ ਵੀ ਨਾ ਆ ਗੱਲਾਂ ਕਰਦਾ ਉਹ ਤੂੰ ਰਹਿੰਦਾ ਕਰ ਰਹਿੰਦਾ ਕਰ ਅਰੇ ਤੇਰੇ ਕੋਲੇ ਦੋ ਕੁੱਟਾ ਦਰੀਆਂ ਗਈਆਂ ਨਹੀਂ ਐਵੇਂ ਲੰਡੂ ਜਿਹਾ ਨਾ ਮਾਰ ਪਗਲਾ ਓਏ ਯਾਰ ਗਲਾਰੀ ਨਾ ਡਾਓ ਚੱਲ ਤੂੰ ਪਿੱਕਲਾ ਯਾਰ ਤੂੰ ਵੀ ਨਾ ਬੋਲ ਚੁੱਪ ਪਾਣੀ ਪਾ ਤੋੜਿਆ ਅੱਗ ਹੋ ਗਿਆ ਤੀਜਾ ਤੇ ਬੋਤਲ ਵੀ ਗਈ ਤੇ ਮੇਰਾ ਤਾਂ ਬਣੇ ਕੁਛ ਨਹੀਂ ਮਿੱਤਰਾ ਤੇਰੇ ਜ਼ਬਨ ਸਾਫ਼ ਸੀ ਬੋਤਲ ਡੋਲ ਦੇ ਤੇ ਰਹਿਣੀ ਬੰਦ ਅੱਜ ਬੈਠਾ ਰਹਾ ਪਤਾ ਨਹੀਂ ਕਿ ਸਟੀਲ ਦਾ ਲੀਵਰ ਲਵਾਈ ਬੈਠਾ ਤੂੰ ਭਰਾਵਾ ਚਲੋ ਜੀ ਲੋ ਖਾਲੀ ਕਰਤੀ ਖਾਲੀ ਕਰਨੀ ਆ ਯਾਰ ਸਰੀਰੀ ਪੈ ਚਲੋ ਲਾਵੀ ਮਿੱਤਰਾ ਖਤਮ ਹੋ ਗਿਆ ਕੱਲੇ ਢ ਘਾਰ ਹੀ ਰਹਿ ਗਏ ਪੱਲੇ ਤੇ ਸਰੀਰ ਨਹੀਂ ਬਣਿਆ ਹੱਥ ਦੇ ਤਰੀਕ ਕੰਬੀ ਜਾਂਦੇ ਆ ਹਜੇ ਤੱਕ ਸਰੀਰ ਨਹੀਂ ਬਣਿਆ ਪਤਾ ਨਹੀਂ ਕਿਹ ਹੈ ਜਸ ਸਰੀਰ लास्ट ਹੀ ਹੈ ਸਰੀਰ ਜ ਬਣਾਇਆ ਬਣਾਇਆ ਨਹੀਂ ਗਾ ਆ ਪਿੰਦਾ ਬਹੁਤ ਆਇਆ ਚੱਲ ਗਰੇ ਖਾਦਮ ਕਰ ਗਿਆ ਵੈਰਾ ਅਹ ਚਲੋ ਯਾ ਪਣਾ ਅੰਮੇਲੇ ਕਾਲ ਸਾਦ ਕੋਲ ਚੱਲੇ ਗਏ ਉਹ ਤਾ ਤੂੰ ਬਤਾਉ ਲੈਣੇ ਆ ਅੰਮੇਲੇ ਕੋਲੇ ਜਿਹੜੀ ਕੇ ਮਰੀ ਨਾ ਪਕਾਈ ਨਹੀਂ ਜਿਹੜੀ ਗਲਤ ਤੂੰ ਠੇਕੇ ਦੇ ਕੀ ਸੀ ਸਹਰਾ ਲਈ ਕੁਝ ਫਰੀ ਕੁਝ ਨਹੀਂ ਯਾਰ ਆਪਣੇ ਲਈ ਦਾਰੂ ਨਿਭਰੀ ਤੂੰ ਨਾ ਸਨ ਬੜਵਾ ਦੇਂਗਾ ਮੇਰੇ ਨਾਲ ਆਪਦੇ ਮਰੀ ਜਨ ਅੰਡਾ ਲੈ ਤੂੰ ਹਾਂ ਅੰਡਾ ਨਹੀਂ ਪੜਵਾਉਂਦਾ ਸਨ ਨਜ਼ਰੀਏ ਵੀਰੇ ਲੈ ਯਾਰੇ ਸ਼ਰਾਬੀ ਹੋ ਗਿਆ ਅੰਡੇ ਤਾਂ ਬਹੁਤ ਰਹੀ ਯਾਰ ਅੱਜ ਹਨਾ ਹਾਂ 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 ਮਿੱਟੀ ਦਾ ਤੇਲ ਨਾਸਾਂ ਨੂੰ ਲਾਉਣਾ ਮੁਗਲ ਤੇਰੀ ਆਹੀ ਗੱਲਾਂ ਬੱਸ ਆਹ ਪੈਗ ਲਾ ਲੈਨੇ ਲੰਡੂ ਜੇ ਬੁੱਦੂ ਜੀਆਂ ਗੱਲਾਂ ਕਰੀ ਇਹਨੇ ਨਾ ਹਾਂ ਚਲੋ ਯਾਰ ਆਪਾਂ ਮੇਲੇ ਕੋਲ ਸੌ ਕਰਦੇ ਲੱਗੇ ਤਾ ਉਹਨੂੰ ਆਪਣੇ ਯਾਰੀ ਸੌ ਲੱਗੇ ਓ ਤੂੰ ਕਿਉਂ ਸਾਨੂੰ ਤੜਕੇ ਚੱਲਾਂਗੇ ਭਈ ਹੁਣ ਉਹ ਸੈਟਸ ਬਲੇ ਆ ਯਾਰ ਓ ਮਰਨਾ ਹੀ ਪੈਣਾ ਇਹਦੇ ਮੰਗਰ ਪੈ ਤੂੰ ਨਹੀਂ ਆਣਾ ਯਾਰ ਮੈਂ ਤਾਂ ਚੱਲਿਆ ਨਹੀਂ ਚੱਲ ਚੱਲਦੇ ਆ ਉਧਰ ਨਾਲ ਕੋਈ ਹੀਰੇ ਬੱਕਰੇ ਗੋਦਾ ਲੈਣੀਆਂ ਨੇ ਇਹਦੇ ਓ ਚੱਲ ਆਪਾਂ ਯਾਰ ਬੰਦਾ ਨਹੀਂ ਹੀਰੇ ਚੱਲ ਆਪਾਂ ਤਾਂ ਇਹੀ ਕਹਣਾ ਯਾਰ ਕਿ ਵਾ ਕੋਈ ਨਹੀਂ ਚੱਲ ਹੀਰੇ ਓ ਸ਼ਰਾਬੀ ਹੋ ਗਿਆ ਅੰਡਾ ਦਾ ਖਾਲਾ ਆਪਦਾ ਭੁੱਲ ਗਿਆ ਐਂ ਤਾਂ ਹੀ ਆਉਂਦੇ ਨਾ ਮੇਲ ਤੂੰ ਐਮਐਲ ਨੂੰ ਾਂਡਾ ਕਾਦਣੀ ਆਂਦਾ ਉਹਦੇ ਸਾਫ ਕੋਲੇ ਗੱਲਾਂ ਕੀ ਕਰੇਗਾ ਫਿਰ ਆਪਣੀ ਯਾਰੀ ਦੀ ਸੌਹ ਪਾਤੀ ਉਹ ਗਲਾਸੀਆਂ ਵੀ ਚੱਕ ਲੋ ਕੱਲ ਨੂੰ 5 ਰੁਪਏ ਲਾਉਣੇ ਪੈਣਗੇ ਆ ਤਾਈ ਦਾ ਜੱਗ ਵੀ ਬੁੜਾਉਣਾ ਹੋਰ ਚਾਹੀ ਗਾਲਾ ਗੱਡੇ ਕਰ ਲਾ ਗੱਡੇ ਫਿਰ ਕਰ ਲੋ ਕ ਓਏ ਆਂਡਾ ਖਾ ਲਾ ਓਏ ਓਏ ਯਾ ਤੂੰ ਕਰੇਗਾ ਉਹਦੇ ਗੱਲ ਹਾਂ ਤਾਂ ਹੁਣ ਚੱਲਦੇ ਆ ਨਾ ਐਮਐਲਏ ਨਾਲ ਇੱਕ ਵਾਰਸਾ ਕਰਕੇ ਮੁੜਨਾ ਆਪਾਂ। ਆ ਠੀਕ ਹੈ। ਹਾਂ ਚਲੋ। ਓਏ ਚੱਕਰ ਜਿਹਾ ਤੋਂ ਹੀ ਜਾਂਦੇ ਆ ਕਿ ਤੇਜ਼ ਬਹੁਤ ਸੀ ਦਰੂ। ਦਰੂ ਦੇਈ ਸੀ ਨਹੀਂ ਐ ਕਰੋ। ਐ ਕਰੋ। ਆ ਗੋਏ ਦੇ ਨਜ਼ਰ ਜੀ ਦਰਵਾਜ਼ਾ। ਸੁਣੋ। ਐਮਐਲਏ ਬਾਈ ਘਰੇ ਹੋਣਾ। ਹੋਊਗਾ। ਕਰੇ ਆ। ਚਲ ਮੋਟਰਸਾਈਕਲ ਚੱਲ। ਚੱਕ ਚੱਲ ਗਏ। ਉਧਰ ਕੀ ਜਲ ਵੜਦਾ ਕਾਇਦੇ ਉੱਤੇ ਚੜਜੂ। ਬਣਾ ਚੜਜੂ। ਆ ਓ ਟੋਪੀ ਦਾ ਲੈ ਲੈ। ਉੜ ਲੈ ਲਾਂਗੇ। ਚੱਲ ਬਾਈ ਮੈਂ ਮਗਰ ਬੈਠੀ ਯਾਰ ਅਗਲਾ ਜੇ ਤਾਂ ਆਪਾਂ ਅਹੀਂ ਕੱਲ ਨੂੰ ਆਹੀ ਵਰਤਨੇ ਆ ਓਏ ਕਿੱਧਰ ਗਿਆ ਓਏ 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 ਕਰੀ ਗਿਆ ਨਾ ਓਏ ਓਏ ਯਾਰ ਕੋਈ ਨਹੀਂ ਕੋਈ ਮਾਰ ਗਿਆ ਤਰ ਕੇ ਜਾਵੜਦਿਆ ਚੱਲ ਯਾਰ ਉਹ ਸਤਨਾਕ ਅੱਲਾ ਦੇ ਪੁਨੇ ਉਹ ਸਤਨਾਕ ਜਣਾ ਸਰਦੀ ਓਏ ਹੁੰਦਾ ਕੋਸੀ ਯਾਰ ਲੋਕੀ ਦਾਦੇ ਐਮ ਐਲ ਐ ਮਹਿਲ ਪਾ ਕੇ ਹਵਾਜੋ ਜਾਂਦੇ ਆ ਥੱਲੇ ਮਹਿਲ ਢੜ ਕੇ ਪਤੰਦਰ ਚਵਾਰੇ ਤੇ ਬੈਠ ਲੈ ਦੱਸ ਓ ਚਲੋ ਚੜੋ ਯਾਰ ਥਿਰੇ ਧਿਆਨਾ ਬਾਈ ਨੂੰ ਵੜ ਤੂੰ ਚੱਲ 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 ਗੱਲ ਤੂੰ ਕਰੇਗਾ ਕਿ ਮੈਂ ਮਾਈਕ ਫਿਰੂਗਾ ਗੱਲ ਅੱਬਾ ਜੜੀ ਬੋਲੇ ਭਾਈ ਓ ਠਹਿਰ ਜਾ ਪਤੰਦਰ ਦਾ ਮਾ ਬਰ ਪਹਾੜਾਂ 'ਚ ਬੈਠਾ ਚੱਲ ਓਏ ਯਾਰ ਹੀਰੇ ਦੂਣਾ ਢੱਕ ਵੀ ਭਾਈ ਨਹੀਂ ਦੇਖਦਾ ਮੈਂ ਨਹੀਂ ਦੇਖਦਾ ਅੱਬਾ ਦੰਦੜੀ ਵੱਧੀ ਛੱਡ ਜਾ ਜਾਨੇ ਓ ਤੂੰ ਦਾ ਓਏ ਮੁਸਕਾੜੀ ਬੁਲਾਦਾ ਯਾਰ ਆ ਕਿਨੇ ਮੇਰਾ ਸੋਢੇ ਜੋ ਵਿੱਕੀ ਪ੍ਰੋਗਰਾਮ ਕੱਲ ਤੇ ਬਹੁਤ ਆ ਯਾਰ ਹਣਾਂ ਹਾਂ ਜੀ ਅੰਨ ਜੀ ਕੱਲ ਨੂੰ ਚੰਡੀਗੜ੍ਹ ਵੀ ਜਾਣਾ ਆਪਾਂ ਤੇ ਕਿਵੇਂ ਕਰੀਏ ਪ੍ਰੋਗਰਾਮ ਖਾਸ ਕਿੰਨੇ ਗੱਦੇ ਵਿੱਚੋਂ ਪ੍ਰੋਗਰਾਮ ਟੋਟਲ ਕਿੰਨੇ 12 12 ਪ੍ਰੋਗਰਾਮ ਦੇਖਿਆ ਜਾਂਦਾ ਸਾਰੇ ਖਾਸ ਹੈ ਜੀ ਹਾਂ ਤੇ ਜਾਣਾ ਵੀ ਜ਼ਰੂਰੀ ਬਣਦਾ ਆਪਾਂ ਚੰਡੀਗੜ੍ਹ ਵੀ ਜ਼ਰੂਰੀ ਹੈ ਮੁੜ ਕੇ ਵੇਖੋ ਜੀ ਪ੍ਰੋਗਰਾਮ ਵੀ ਖਾਸ ਹੈ ਤੇ ਜਾਣਾ ਵੀ ਬੜਾ ਗਾਂ ਨੂੰ ਵੋਟਾਂ ਵੀ ਲੈਣੀ ਆਪਾਂ ਹੂੰ ਇਹ ਲੋਕ ਗੁੱਸੇ ਵੀ ਪਤਾ ਮੜੀ ਦਾ ਮੈਂਟ ਇਹਦਾ ਮੈਂਟਸ ਕਹਿ ਦਿੰਦੇ ਆ ਵੀ ਐਮ ਐਲ اے ਦੀ ਹਵਾ ਖਰਾਬ ਹੋ ਗਈ ਹਵਾ ਖਰਾਬ ਹੋ ਗਈ ਜੀ ਲੋਕ ਗੱਲਾਂ ਬਣਾਉਣ ਕੇ ਮੈਂਟ ਮਾਰਦੇ ਜੀ ਤੁਸੀਂ ਐ ਕਰੋ ਵੀ ਉਧਰ ਵੀ ਸੈਟਿੰਗ ਕਰੋ ਤੇ ਥੋੜੇ ਪਾਸੇ ਸੈਟਿੰਗ ਕਰੋ ਤੇ ਜਾਦਾ ਭਰਾਇ ਕਰੀਏ ਜਿਹੜੇ ਇਹਨਾਂ 12 13 ਦੇ ਵਿੱਚੋਂ ਜਿਹੜੇ ਮੇਨ ਮੇਨ 2 4 ਹੈਗੇ ਜਿਆਦਾ ਹਾਂਜੀ ਹਾਂਜੀ ਜਿੰਨਾ ਮਗਰ ਵੋਟਾਂ ਹੈਗੀਆਂ ਵਧੀਆ ਹਾਂਜੀ ਓਕੇ ਓਕੇ ਜਿਹੜੇ ਉਹ ਲੰਡੋ ਪੰਜੋ ਕਾਰਡ ਉਹ ਛੱਡ ਦਿਆਂਗੇ ਜਿਹੜੇ ਮਨ ਉਹ ਭੋਗ ਭਾਗ ਦੇ ਉੱਥੇ ਪਰ ਜਿਹਾ ਉਹ ਛੱਡ ਦਿਆਂਗੇ ਆਪਾਂ ਭੇਜ ਦਿਆਂਗੇ ਬੰਦਾ ਕੋਈ ਤੇ ਚੰਗੇ ਤੁਸੀਂ ਉੱਥੇ ਕਰੋ ਜੈ ਸ਼ੋਕ ਸ਼ੋਕ ਮਾਤਾ ਭੇਜ ਦਿਆਂਗੇ ਹਾਂਜੀ ਜੀ ਜੀ ਜਿਹੜਾ ਜਿਹੜੇ ਦੋ ਤਿੰਨ ਜਿਆਦਾ ਖਾਸ ਹੈ ਹਾਂਜੀ ਹਾਂਜੀ ਠੀਕ ਹੈ ਜਿੰਨਾ ਮਗਰ ਕੋਈ 2 2 4 400 ਵੋਟ ਪੈਂਦੀ ਹੈ ਯਾਰ ਇਹਨਾਂ ਕੋਲੇ ਆਪਾਂ 5 5 ਮਿੰਟ ਲਾ ਚੱਲਾਂਗੇ ਓ ਕਿਤੇ ਤਰ ਖਾ ਲੇਗਾ ਸਾਬ ਜੀ ਆਖੋ ਪਰ ਵੀ ਬਾਹਰ ਕਾ ਦਾ ਰੋਲਾ ਪੁੱਤ ਦੇਖੀ ਆਪ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਸਾਬ ਨੂੰ ਮਿਲਣਾ ਜੀ ਆਪਣਾ ਹੀ ਪਾਈ ਜਾਂਦੇ ਪਤੰਦ ਕੌਣ ਪਤੰਦ ਐਮਐਲਏ ਸਾਹਿਬ ਸ਼੍ਰੀਬੀ ਜੀ ਆਏ ਸ੍ਰਾਬੀ ਜੀ ਕਿੱਲੇ ਜੰਮਣ ਜੀ ਹੈਗੇ ਹੀ ਤੰਨੇ ਨਹੀਂ ਜੀ ਪਰਾਲਾ ਪੁੱਤ ਵੋਟਾਂ ਨੇੜੇ ਐ ਮੁਰਕੇ ਨਾ ਸੁਣੀ ਤਾਂ ਇਹ ਮੁਰਕੇ ਆਕੜ ਜਾਂਦੇ ਹੁੰਦੇ ਲੋਕੇ ਹਾਂਜੀ ਪਰਾਲਾ ਕੋਈ ਨੇ ਦਫਾ ਕਰਦੇਗਾ ਲਾਦੇਗਾ ਮਗਰ ਉਹ ਪਰਾਲਾ ਸਤਿ ਸ੍ਰੀ ਅਕਾਲ ਜੀ ਹੁਣ ਪ੍ਰਮਾਣ ਸੀ ਦਾ ਫਾਇਦਾ ਹੀ ਚੱਕਦੇ ਨਾ ਤੁਸੀਂ ਯਾਰ ਐਂ ਤਾਂ ਬੇਨਤੀ ਲੈ ਕੇ ਆਏ ਆ ਯਾਰ ਤੁਹਾਡੇ ਚੁਣੇ ਨੇ ਐ ਜੇ ਕਿ ਸੱਚੀ ਮੁੱਚੀ ਜੇ ਤੁਸੀਂ ਐਮਐਲਏ ਬਣਾਤਾ ਨਾ ਤਾਂ ਇਹ ਸੋਚੀਦਾ ਵੀ ਯਾਰ ਬੰਦਾ ਨਾ ਆਇਆ ਨਾ ਕੋਈ ਕਹਦੇ ਵੀ ਹਵਾ ਖਰਾਬ ਹੋ ਗਈ ਦਿਮਾਗ ਖਰਾਬ ਹੋ ਗਿਆ ਅਸੀਂ ਹਰੇਕ ਬੰਦੇ ਨੂੰ ਮਿਲਦੇ ਆਂ ਨਾਲੇ ਮੁੰਡੇ ਨੇ ਦਸਤਾਬੀਆਂ ਦਾ ਸ਼ਰਾਪ ਦਿੱਤੀ ਵੀ ਬੜਾ ਤਰੀਕਾ ਹੈ ਕੋਈ ਮਿਲਣ ਦਾ ਯਾਰ ਘਰੇ ਜਾਓ ਜਰ ਫਿਰ ਸਰਕਾਰ ਨੂੰ ਤੁਸੀਂ ਕਹਿੰਦੇ ਹੋ ਕਿ ਸਰਕਾਰ ਨਸ਼ਾ ਨਹੀਂ ਬੰਦ ਕਰਦੀ ਹੁਣ ਤਿੰਨੇ ਨੌਜਵਾਨ ਆ ਤੁਸੀਂ ਵੇਖਣ ਨੂੰ ਹੁਣ ਸਰਕਾਰ ਘਰ ਘਰ ਜਾਵੇ ਕਹਿਣਾ ਹਤੇ ਪੰਜਾਬ ਜੀਓ ਦਾ ਨਹੀਂ ਨਹੀਂ ਤੁਸੀਂ ਯਾਰ ਤਿੰਨੇ ਜਾਂਗੇ ਜਾਂ ਤੁਸੀਂ ਮੈਨੂੰ ਸਮਝ ਨਹੀਂ ਆਉਂਦੀ ਵੀ ਤੁਸੀਂ ਡੱਕ ਕੇ दारू ਨਾਲ ਤੁਸੀਂ ਦਫ਼ਤਰ ਆ ਗਏ ਮੈਂ ਫਿਰ ਵੀ ਮੈਂ ਕਹ ਸਿਕਿਉਰਟੀ ਨੂੰ ਮੈਂ ਕਹਿਆ ਯਾਰ ਬੇਨਤੀ ਕਰਨ ਆਏ ਆ ਜੀ ਉਹ ਬੇਨਤੀ ਬਾਅਦ ਕਰੀ ਬਰਾਏ ਇੱਧਰ ਆ ਕੇ ਸੁਣ ਇੱਧਰ ਬੈਠ ਇੱਧਰ ਬੈ ਕੇ ਗੱਲ ਕਰ ਇੱਧਰ ਆ ਜਾ ਉਹਨੂੰ ਬਿਠਾ ਲਓ ਯਾਰ ਇੱਧਰ ਤੁਸੀਂ ਠੀਕ ਹੋ ਮੈਂ ਬਿਠਾਓ ਯਾਰ ਇੱਧਰ ਬਿਠਾਓ ਇਹਨੂੰ ਨਾਲ ਦੱਸ ਕੀ ਸਮੱਸਿਆ ਹੈ ਆਬੜਾ ਤੂੰ ਦੱਸ ਪਹਿਲਾਂ ਤੇਰਾ ਕੀ ਕੰਮ ਹੈ ਮੈਂ ਤਾਂ ਹੀ ਨੌਕਰੀ ਲੈਣ ਆਇਆ ਮੇਰੇ ਪੁੱਤ ਨੌਕਰੀ ਮੇਰਾ ਕਿਹੜਾ ਨੌਕਰੀਆਂ ਵਾਲਾ ਦਫ਼ਤਰ ਹੈ ਮੈਂ ਤਾਂ ਥੋੜਾ ਚੁਣਿਆ ਹੋਇਆ ਨਹੀਂ ਵੋਟਾਂ ਤੋਂ ਨਹੀਂ ਪਾਈਆਂ ਨੇ ਨਹੀਂ ਵੋਟਾਂ ਤੋਂ ਪੰਜ ਕਿੰਨਾ ਪੜਿਆ 12ਵੀਂ 12ਵੀਂ ਕਰਦਾ ਜੀ ਕਰ ਲਈ ਕਰ ਲਈ ਜੀ ਅੱਛਾ ਪਲੱਸ 2 ਕਰ ਲਈ ਹੈ ਹਾਂ ਜੀ ਤੇ ਫਿਰ ਪੁੱਤ ਗਾਂ ਦਾਖਲਾ ਲੈ ਹੈ ਇਹ ਤਾਂ ਛੋਟਾ ਜਿਹਾ ਹੈਗਾ ਤੂੰ ਇਹ ਤਾਂ ਨੌਕਰੀ ਦੇ ਲੈ ਕਿ ਗਾਂ ਦਾ ਜੀ ਪੜਾਈ ਕਰਨੀ ਕੋਈ ਤੇ ਪੁੱਤੋਂ ਉਮਰ ਕਿੰਨੀ ਹੈ ਉਮਰ ਹੈ ਜੀ 17 ਸਾਲੀ ਅਧਿ 17 ਪੁੱਤ ਜੀ 18 ਦਾ ਹੋਣਾ ਫਿਰ ਆਏ ਹੁਣ ਮੁੜ ਕੇ ਤੁਸੀਂ ਪਾਕੇ ਜਾਂਦਾ ਵੀ ਸਾਨੂੰ ਐਮਐਲਏ ਨੌਕਰੀ ਲਵਾਉਂਦਾ ਸਾਨੂੰ ਮੰਤਰੀ ਨੌਕਰੀ ਨਹੀਂ ਲਵਾਉਂਦਾ ਪਤਾ ਪਤਾ एलिਜੀਬਲ ਤਾਂ ਚਾਹੀਦਾ ਨਾ ਤੈਨੂੰ ਘਰ ਦੇ ਨੇ ਭੇਜਿਆ ਵੀ ਨੌਕਰੀ ਵਾਸਤੇ ਗਏ ਕਿ ਐਮਐਲਏ ਸਰ ਨੂੰ ਨਹੀਂ ਨਹੀਂ ਮੈਂ ਤਾਂ ਆਪ ਹੀ ਆ ਗਿਆ ਜੀ ਆਪ ਹੀ ਆ ਗਿਆ ਹਾਂਜੀ ਅੱਛਾ ਵੋਟਾਂ ਪਾਜਾ ਕਰਕੇ ਤੇ ਪੁੱਤ ਤੂੰ 17 ਸਾਲਾਂ ਦਾ ਹੈ ਜੀ 17 ਸਾਲਾਂ ਦਾ ਨੌਕਰੀ ਮਿਲਦੀ ਹੁੰਦੀ ਸਰਕਾਰੀ ਨੂੰ ਨਹੀਂ ਘਟੋ ਘਟੋ ਮਾ 18 ਸਾਲਾਂ ਦਾ ਨਾ ਪੁੱਤ ਤੇ ਕੋਈ ਗੱਲ ਨਹੀਂ ਪੜ ਬੇਟਾ ਗ੍ਰੈਜੂਏਸ਼ਨ ਵਗੈਰਾ ਕਰ ਇੱਥੇ ਤੈਨੂੰ ਵੀ ਪਤਾ ਵੀ ਮਾੜਾ ਹਾਲ ਹੈ ਹਾਂਜੀ ਹਾਂਜੀ ਨੌਕਰੀਆਂ ਘੱਟ ਆ ਸਾਡਾ ਨੌਕਰੀਆਂ ਤੇ ਗ੍ਰੈਜੂਏਸ਼ਨ ਕਰ ਲਾਂ ਮੇਰਾ ਪੁੱਤ ਕੋਈ ਗੱਲ ਨਹੀਂ ਅਜੇ ਸਮਾਂ ਹੈਗਾ ਆਪਣਾ ਤੇ ਤੂੰ ਪੜ੍ਹਾਈ ਕਰਦਾ ਠੀਕ ਹੈ ਠੀਕ ਹੈ ਹੋ ਜੂਗੀ ਸੈਟਿੰਗ ਤੇਰੀ ਵਧੀਆ ਪੜ੍ਹਾਈ ਕਰ ਕੋਈ ਹੋ ਜੂਗੀ ਨੌਕਰੀ ਠੀਕ ਹੈ ਬਟਾ ਠੀਕ ਹੈ ਚਲੋ ਸਰ ਹੁਣ ਇਹਨਾਂ ਦੇ ਪਾਸੇ ਇਹਨਾਂ ਦੇ ਸੁਣੋ ਹਾਂ ਹੁਣ ਦੱਸ ਯਾਰ ਕੀ ਹੈ ਤੁਹਾਡਾ ਕੀ ਹੈ ਸਾਹਿਬ ਜੀ ਇੱਕ ਤਾਂ ਬੁੜੀਆਂ ਨੂੰ ਤੁਸੀਂ ਫ੍ਰੀ ਕੀਤਾ ਬੱਸਾਂ ਤੇ ਉਹ ਬੁੜੀਆਂ ਨੂੰ ਬੱਸਾਂ ਤੇ ਫ੍ਰੀ ਨਹੀਂ ਕੀਤਾ ਖਸਮਾ ਬੁੜੀਆਂ ਦਾ ਕਿਰਾਇਆ ਫ੍ਰੀ ਕੀਤਾ ਆਧਾਰ ਕਾਰਡ ਤੇ ਚਲੋ ਸਾਭ ਜੀ ਲਿਖੋ ਜੀ ਲਿਖ ਲੇ ਜੀ ਹੋਰ ਦੱਸ ਲਿਖ ਲਿਆ ਨੇ ਜੀ ਲਿਖ ਲਿਆ ਦੂਜਾ ਤੁਸੀਂ ਬਿਜਲੀ ਫ੍ਰੀ ਕਰਤੀ ਜੀ ਕਰਤੀ ਉਹ ਤੈਨੂੰ ਵੀ ਕੀਤੀ ਐ ਇਹਨੂੰ ਵੀ ਕੀਤੀ ਐ ਇਹਨੂੰ ਵੀ ਕੀਤੀ ਐ ਉਹ ਸਾਰਿਆਂ ਨੂੰ ਕੀਤੀ ਐ ਮਿਹਰਬਾਨੀ ਸਾਭ ਜੀ ਮਿਹਰਬਾਨੀ ਸਾਭ ਜੀ ਹੁਣ ਹੋਰ ਵੀ ਬਹੁਤ ਕੁਛ ਫ੍ਰੀ ਕੀਤਾ ਬਹੁਤ ਕੁਛ ਕੀਤਾ ਸਰਕਾਰ ਨੇ ਕੱਚੇ ਮੁਲਾਜ਼ਮ ਪੱਕੇ ਕਰਤੇ ਤੁਸੀਂ ਚਲ ਮਾੜਾ ਕਰਤਾ ਨਹੀਂ ਜੀ ਚੰਗਾ ਜੀ ਸਾਭ ਅੱਛਾ ਬਹੁਤ ਸਾਰੀਆਂ ਨੌਕਰੀਆਂ ਦੇਤੀਆਂ ਤੁਸੀਂ ਜੀ ਉਹ ਗਲਤ ਹੋ ਗਿਆ ਨਹੀਂ ਜੀ ਧੰਨਵਾਦ ਜੀ ਬਹੁਤ ਧੰਨਵਾਦ ਜਿਹੜੇ ਕੋਈ ਨਾਲੀਆਂ ਗਲੀਆਂ ਦਾ ਵੀ ਸਿਸੇ ਸਾਰੇ ਪੰਜਾਬ ਚ ਬਹੁਤ ਵਧੀਆ ਕੰਮ ਕੀਤਾ ਉਹ ਵੀ ਕੀਤਾ ਜੀ ਤੇ ਵਧੀਆ ਕੀਤਾ ਸਾਰਾ ਕੁਝ ਹੁਣ ਤੇਰਾ ਗਿਲਾ ਕਿ ਮਾਂ ਜੁੰਮਾ ਵੀ ਦਿੱਤੀਆਂ ਜੀ ਮੁੰਡਿਆਂ ਨੂੰ ਐ ਨਹੀਂ ਅਸੀਂ ਆਂ ਤੇ ਨਹੀਂ ਦਿੱਤੀਆਂ ਜੀ ਜਿਹੜੀਆਂ ਵੀ ਬਣੇ ਆਪਣੇ ਬੰਦ ਉਹ ਵੀ ਬਹੁਤ ਵੱਡਾ ਠੋਡੀ ਦੇਣਾ ਸਾਡੀ ਹੁਣ ਮੰਗੇ ਆ ਜੀ ਸਾਨੂੰ ਗਰੀਬਾਂ ਨੂੰ दारू ਦਾ ਤੁਸੀਂ ਕੀ ਕੀਤਾ ਕਿਉਂ ਨਹੀਂ ਫਾਇਦਾ ਅਸੀਂ दारू ਪੀਣ ਵਾਲੇ ਆ ਪੱਟੀਆਂ ਲਵਾ ਦੀਏ ਨਾ ਠੇਕੇ ਦੀ दारू ਸਸਤੀ ਕਰਾ ਦਿਓ ਜੀ ਹੁਣ ਅਸੀਂ ਬਹੁਤ ਔਖੇ ਆ ਨਹੀਂ ਹੁਣ ਜਿੰਨਾ ਕੁਛ ਤੂੰ ਗਣਾਤਾ ਵੀ ਕਿਰਾਇਆ ਫ੍ਰੀ ਕਰਤਾ ਨੌਕਰੀਆਂ ਦੇਤੀਆਂ ਬਿਜਲੀ ਫ੍ਰੀ ਕਰਤੀ ਕਿੰਨਾ ਕੁਛ ਕਰਤਾ ਬਹੁਤ ਬਹੁਤ ਪੁੱਛਦੇ ਹੋਰ ਨਹੀਂ ਧਿਆਨ ਚ ਉਹ ਤੂੰ ਚੜ ਗਈ ਤੈਨੂੰ ਹਣਾ ਤੇ ਪਰ ਤੂੰ ਐਂ ਦੇਖ ਵੀ ਤੁਸੀਂ ਅੱਜ ਤੱਕ ਐਮਐਲਏ ਵੇਖਿਆ ਉਹ ਜਿਹੜਾ ਥੱਲੇੋਂ ਪਤਾ ਲੱਗ ਜਾ ਸਿਕਿਉਰਿਟੀ ਤੋਂ ਵੀ ਦਰੂਪੀਤੀ ਵਾਲੇ ਮਿਲਣਾ ਆਇਆ ਤੇ ਤੁਹਾਨੂੰ ਮਿਲਣ ਦੀ ਇਜਾਜ਼ਤ ਨਹੀਂ ਨਹੀਂ ਜੀ ਬੋ ਕਹਿ ਸਕਦਾ ਸੀ ਨਾ ਵੀ ਮੇਰੇ ਸਾਹ ਜੰਨੀ ਕੜ ਗਏ ਨਹੀਂ ਜੀ ਬਹੁਤ ਮਿਹਰਬਾਨੀ ਸਰ ਹਾਂ ਹੁਣ ਦੱਸੋ ਤੁਹਾਡਾ ਤੁਸੀਂ ਮੇਰੇ ਤੋਂ ਹੋਰ ਕੀ ਚਾਹੁੰਦੇ ਹੋ ਬਿਜਲੀ ਤੁਹਾਡੀ ਵੀ ਫਰੀ ਹੋਈ ਹੈ ਨਾ ਨਹੀਂ ਹੋਈ ਹੈ ਜੀ ਸੱਚ ਬਚਣਾ ਜੀ ਹੋਈ ਜੇ ਤੁਹਾਡੀਆਂ ਜਨਾਨੀਆਂ ਤੁਹਾਡੀਆਂ ਘਰਦੀਆਂ ਕੋਈ ਧੀ ਆ ਪੈਣਾ ਕੋਈ ਮਾਂ ਕੋ ਚਾਚੀ ਦਾਈ ਸਫਰ ਕਰੇ ਉਹਨੂੰ ਕਰਾਇਆ ਫਰੀ ਹੋਇਆ ਨਾ ਹੋਇਆ ਤੇ ਫਿਰ ਹੁਣ ਕੀ ਰਹਿ ਗਿਆ ਮੇਰੇ ਤੱਕ ਕਿ ਕਿ ਦਾਰੂ ਹੋਰ ਪੀਣੇ ਦੇਵਾ ਬੋਸ ਸਾਡੇ ਬਾਰੇ ਵੀ ਸੋਚੋ ਜੀ ਬੰਦਿਆਂ ਬਾਰੇ ਵੀ ਕੀ ਸੋਚੀ ਦੱਸੋ ਉਹਨ ਦਾਰੂ ਦਾ ਵੀ ਕੋਈ ਹੱਲ ਕਰੋ ਜੀ ਦਾਰੂ ਬਹੁਤ ਔਖਿਆ ਸੀ ਬਹੁਤ ਮਹਿੰਗੀ ਪੀਣੇ ਆ ਜੀ ਸਰ ਖਲਾਪਿਆ ਕਰੋ ਡਾਕਟਰ ਨੇ ਦੱਸਿਆ ਵਿਦਾਰੂਪੀ ਨਹੀਂ ਹੈ ਸਰਦਾ ਨਹੀਂ ਜੀ ਸਰਦਾ ਨਹੀਂ ਸਾਡੇ ਕੀੜੇ ਸਰਦਾ ਆ ਜੀ ਤੁਰਦਾ ਨਹੀਂ ਸਰਦਾ ਨਹੀਂ ਸਾਡਾ ਸਰੀਰ ਸਾਡਾ ਤਾਂ ਤੁਰਦਾ ਆ ਅਸੀਂ ਸ਼ੁਰੂ ਤੋਂ ਪੀਨੇ ਆ ਜੀ 90% ਥੋੜੀ ਧੱਕਾਬਾਸਤੀ ਜਿਹੜੀ ਹੈ ਜਾਂ ਤਾਂ ਵੋਟਾਂ ਦੇ ਪੈਸੇ ਲੈਂਦੀ ਹੈ ਜਾਂ ਸ਼ਰਾਬ ਮੰਗਦੀ ਹੈ ਪੇਟੀ ਦੇ ਦਿਓ ਜੀ ਵੋਟਾਂ ਆ ਗਈਆਂ ਦੇਖੋ ਤਾਂ ਹੀ ਤੁਸੀਂ ਲੱਗਿਓ ਮਤਲਬ ਫਰੀ ਤੇ ਗਿੱਜੇ ਵੀ ਆਓ ਤੁਸੀਂ ਤਾਂ ਕਰਕੇ ਸ਼ਰਾਬ ਸਸਤੀ ਚਾਹੀਦੀ ਹੈ ਜਨਾਬ ਇਸ ਤੇ ਹੀ ਬੇਨਤੀ ਕਰਦੇ ਆ ਤੁਸੀਂ ਮਾਲਕਾਂ ਇੱਥੋਂ ਦੇ ਕਿ ਤੁਸੀਂ ਕੋਈ ਸਾਡੀ ਬੇਇੱਜ਼ਤੀ ਕਬੂਲ ਕਰੋ ਕੋਈ दारू ਸਸਤੀ ਹੋ ਜੇ ਮੈਨੂੰ ਤਾਂ ਤੂੰ ਕੱਲਾ ਤਕਲੀਫ ਜਿਆਦੇ ਲਾਦਾ ਉਹ ਨਾਲ ਗੰਨਮੈ ਲੈ ਕੇ ਆਂਦੇ ਆ ਉਹਨਾਂ ਨੂੰ ਤਾਂ ਹੈ ਨਹੀਂ ਕੋਈ ਪ੍ਰੋਬਲਮ ਨਹੀਂ ਜੀ ਨਹੀਂ ਉਹਨਾਂ ਨੂੰ ਚੜੀ ਪਈ ਹੈ ਜੀ ਹਾਂ ਅੱਛਾ ਤੇ ਹੁਣ ਮੈਂ दारू ਚ ਕੀ ਕਰ ਸਕਦਾ ਵਿਖੇ ਕੀ ਕਰ ਸਕਦਾ दारू ਚ ਆਪਾਂ ਉਹਦਾ ਕੋਈ ਹੱਲ ਕਰੋ ਜੀ ਕੋਈ ਚੰਗਾ ਕੰਮ ਕਰਾਓ ਯਾਰ ਉਹ ਬਾਈ ਇਹ ਵੀ ਚੰਗਾ ਹੀ ਆ ਸਾਡਾ ਪੰਨ ਖੱਟ ਲਓਗੇ ਉਹ ਤੁਹਾਡੇ ਬੱਚੇ ਰੋਲ ਜਾਣਗੇ ਜਿਹੜੀ ਸਾਹ ਕਿੰਨੇ ਦੀ ਪੀ ਜਾਣੇ ਆ ਸਾਹ ਸਾਹ ਅਸੀਂ ਦਿਹਾੜੀ ਕਰਦੇ ਆਂ ਦਿਨੇ ਸ਼ਾਮ ਨੂੰ ਸਾਡੇ ਕੀੜੇ ਲੜਨ ਲੱਗ ਜਾਂਦੇ ਆ ਕਿ ਥਕਾਵਟ ਲਾਉਣੀ ਤੇ ਪੈਗ ਲਾ ਲਈਏ ਦੂਜੇ ਦਿਨ ਉੱਠਿਆ ਨਹੀਂ ਜਾਂਦਾ ਜੀ ਤੇ ਨਹੀਂ ਲਾਉਂਦੇ ਤਾਂ ਨਹੀਂ ਰਾਤ ਨੂੰ ਨੀਂਦ ਹੀ ਨਹੀਂ ਆਉਂਦੀ ਜੀ ਭੂਤਾਂ ਦੇ ਸੁਪਨੇ ਆਈ ਜਾਂਦੇ ਆ ਜੀ ਰਾਤ ਨੂੰ ਫਿਰ ਹੁਣ ਮੈਂ ਕੀ ਕਰਾਂ ਦੱਸ ਇਹ ਤਾਂ ਹੱਲ ਕੱਢੋ ਜੀ ਸਾਹਿਬ ਜੀ ਨਹੀਂ ਕੀ ਹੱਲ ਕਰਨਾ ਮੇਰੇ ਕੋਲ ਕੀ ਹੱਲ ਹੈ ਦਾਦੂ ਦਾ ਕੀ ਹੱਲ ਤੁਸੀਂ ਪੀਣ ਤੁਸੀਂ ਹਟ ਨਹੀਂ ਸਕਦੇਗੇ ਹੁਣ ਮੈਂ ਘਰੋਂ ਥੋੜੋ ਦੇਦਾ ਕਿ ਮੈਂ ਭੱਠੀ ਲਵਾ ਦਿਆ ਇੱਕ ਉੱਥੇ ਨਹੀਂ ਨਹੀਂ ਜੀ ਨਹੀਂ ਇਹ ਕੋਠੀ ਦੇ ਬਗਲੇ ਦੇ ਪਾਸੇ ਇੱਕ ਭੱਠੀ ਚਲਵਾ ਦੇਣਾ ਬਈ ਜਿਹੜੇ दारू ਪੀਣ ਵਾਲੇ ਮੇਰੇ ਹਲਕੇ ਦੇ ਉਹ ਪੀਜਿਆ ਕਰਨਗੇ ਨਹੀਂ ਜੀ ਨਹੀਂ ਇਹ ਨਹੀਂ ਕਹਿੰਦੇ ਜਨਾਬ ਇਹ ਚੀਜ਼ਾਂ ਛੋਟੇ ਵੀਰ ਹੋ ਨਹੀਂ ਸਕਦੀਆਂ ਦੇਖੋ ਉਹਨਾਂ ਨੇ ਕਰੋੜਾ ਰੁਪਇਆ ਠੇਕੇਦਾਰਾਂ ਨੇ ਭਰਿਆ ਵੇ ਠੀਕ ਹੈ ਬਕਾਇਦਾ ਉਹ ਸਾਰੇ ਟੈਕਸ ਦਿੰਦੇ ਆ ਸਭ ਕੁਝ ਕਰਦੇ ਆ ਜੇ ਤਾਂ ਪਾਣੀ ਪੂਣੀ ਪਾਉਂਦੇ ਕੋ ਵੀਕੀ ਸਹੀ ਗੱਲ ਹੈ ਜੇ ਤਾਂ ਪਾਣੀ ਪੂਣੀ ਪਾਉਂਦੇ ਮਾਰੀ ਦਿੰਦੇ ਫਿਰ ਤਾਂ ਸਾਨੂੰ ਜਨਾਬ ਅਸ ਲੈ ਕੇ ਆਏ ਆ ਜਨਾਬ ਅਸੀਂ ਗਲਤੀ ਕਰਨੀ ਬੁੜੀਆਂ ਨੇ ਕੱਲੀਆਂ ਨੇ ਵੋਟਾਂ ਪਾਈਆਂ ਜੇ ਅਸੀਂ ਵੋਟਾਂ ਨਹੀਂ ਪਾਈਆਂ ਜੀ ਹਾਏ ਹਾਏ ਪਹਿਲਾਂ ਤੁਸੀਂ ਇੱਕ ਗੱਲ ਦੱਸ ਦਿਓ ਬਸ ਐਮ ਐਲ ਏ ਤੁਹਾਨੂੰ ਉਹੀ ਠੀਕ ਰਹੇ ਤੇ 76 ਲਾ ਲੈਣ ਤੁਹਾਨੂੰ ਵੜਨਾ ਦੇਣ ਹਨਾ ਜੇ ਮੈਂ ਤੁਹਾਡੀ ਗੱਲ ਸੱਚ ਕੇ ਸੁਣੀ ਜਾਂਦੇ ਤਾਂ ਤੁਸੀਂ ਹਾਂ ਮੈਨੇ ਮਾਰਨੇ ਮੈਨੂੰ ਬੁੜੀਆਂ ਮੈਂ ਪਹਿਲਾਂ ਵੀ ਪੁੱਛਿਆ ਵੀ ਤੁਹਾਡੀਆਂ ਬੁੜੀਆਂ ਸਫਰ ਨਹੀਂ ਕਰਦੀਆਂ ਤੇ ਫਿਰ ਵੋਟਾਂ ਤਾਂ ਜੀ ਅਸੀਂ ਵੀ ਪਾਈਆਂ ਜੀ ਵੋ ਵੀ ਆ ਕੋਠੀ ਦੇ ਮਗਰ ਪਲਾਟ ਪਿਆ ਉੱਥੇ ਮੈਂ ਭੱਠੀ ਚਲਵਾ ਦੇਣਾ 24 ਘੰਟੇ ਚੱਲੀ ਜਾਇਆ ਕਰੋਗੇ ਤੇ ਉੱਥੇ ਚਲਾ ਦੇਣਾ ਦਾਰੂ ਦਾ ਦੌਰ ਵੀ ਪੀ ਲੋ ਵੀ ਨਹੀਂ ਜੀ ਫਿਰ ਇਹੀ ਇਹੀ ਭਾਲਦੇ ਮੇਰੇ ਤੋਂ ਯਾਰ ਮੈਂ ਠੇਕੇਦਾਰ ਨੂੰ ਕਿਵੇਂ ਕਹਾਂ 사 ਕੀ ਕਹਾਂ ਠੇਕੇਦਾਰ ਤੁਸੀਂ ਤੁਸੀਂ ਐ ਗੋ ਜੀ ਆਧਾਰ ਕਾਰਡ ਲੈ ਕੇ ਆਧਾਰ ਕਾਰਡ ਤੇ ਅੱਧੇ ਰੇਟ ਚ ਦੇ ਦਿਆ ਕਰੇ ਬੋਤਲ ਅਸੀਂ ਜੇ ਲੈ ਜਾ ਕਰਾਂਗੇ ਆਧਾਰ ਕਾਰਡ ਤੇ ਅੱਧੇ ਰੇਟ ਚ ਬੋਤਲ ਦੇ ਆਧਾਰ ਕਾਰਡ ਤੇ ਅੱਧੇ ਰੇਟ ਬੋਤਲ ਹਾਂ ਜੀ ਆ ਆ ਆ ਬੇਨਤੀ ਕਰ ਲੋ ਕਬੂਲ ਜੀ ਸਾਡੀ ਆਧਾਰ ਕਾਰਡ ਚੱਲਦਾ ਕਰ ਦਿਓ ਜੀ ਹਾਂ ਜੀ ਦੱਸ ਵੇਖੀ ਇਹਨਾਂ ਦਾ ਕੋਈ ਹੱਲ ਨਹੀਂ ਜੀ ਕਰਵਾ ਸਕਦਾ ਆ ਇਹ ਤਾਂ ਪ੍ਰਧਾਨ ਮੰਤਰੀ ਵੀ ਨਹੀਂ ਕਰਵਾ ਸਕਦਾ ਆਧਾਰ ਕਾਰਡ ਤੇ दारू ਫਰੀ ਯਾਰ ਸਾਰਾ ਪੰਜਾਬ दारू ਪੀ ਪੀ ਮਰ ਜਾ ਯਾਰ ਆਧਾਰ ਕਾਰਡ ਦੇ दारू ਫਰੀ ਕਰਾ ਦਿੱਤਾ ਯਾਰ ਹੱਦ ਹੋ ਗਈ ਤੇ ਜੀ ਜਦੋਂ ਤੁਸੀਂ ਕਿਰਾਏ ਭੁਗਤਦੇ ਇਹਦੇ ਤੁਸੀਂ ਤੁਹਾਡੇ ਤਾਂ ਘੁੱਗੀ ਦੀ ਐ ਉਹ ਕਿਰਾਏ ਬਸ ਤੇ ਕੀਤੇ ਐ ਬਸ ਦੇ ਵਿੱਚ ਹਾਤਾ ਤਾਂ ਨਹੀਂ ਬਣਿਆ ਹੁੰਦਾ ਬੁੜੀਆਂ दारू ਪੀ ਲੈਂਦੀਆਂ ਆਧਾਰ ਕਾਰਡ ਵਿਖਾ ਕੇ ਯਾਰ ਹੱਦ ਹੋ ਗਈ ਤੁਸੀਂ ਉਹੀ ਸ਼ਰਾਬੀਆਂ ਵਾਲੀ ਗੱਲ ਯਾਰ ਤੁਹਾਡੀ ਤੁਸੀਂ ਬੰਦ ਕਰੋ ਇਹ ਨਸ਼ਾ दारू ਨਾਲ ਕੱਲੀ ਸਰਕਾਰ ਤੇ ਨਾ ਰੋ ਅਸੀਂ ਜਦੋਂ ਨਹੀਂ ਸ਼ਾਮ ਹੋ ਜਾਂਦੀ ਆ ਉਦੋਂ ਨਾ ਬੜਾ ਪਾ ਕੇ ਪਤਾ ਨਹੀਂ ਆਪਦੀ ਆਪ ਹੀ ਮੋਟਰਸਾਈਕਲ ਉਧਰ ਨੂੰ ਤੁਰ ਪੈਂਦਾ ਜੀ ਤੇ ਉੱਥੇ ਠੇਕੇ ਦੇ ਮੁਰੇ ਜਾ ਕੇ ਰੁੱਕ ਜਾਂਦਾ ਜੀ ਖਰਾਬ ਹੀ ਹੋ ਜਾਂਦਾ ਨਾ ਤੇ ਤੁਹਾਡਾ ਜਿਹੜਾ ਮੋਟਰਸਾਈਕਲ ਹੈ ਜਦੋਂ ਤੁਸੀਂ ਹੱਥ ਨੇ ਥੱਕੇ ਟੁੱਟੇ ਆਉਣੇ ਆ ਜਦੋਂ ਘਰੇ ਜਾਂਦੇ ਆ ਉਦੋਂ ਤੁਹਾਨੂੰ ਘਰ ਵਾਲੀ ਨੂੰ ਮਾਂ ਨੂੰ ਪਿਓ ਨੂੰ ਭੈਣ ਭਰਾ ਨੂੰ ਜਵਾਕਾਂ ਨੂੰ ਲੈ ਕੇ ਮੰਦਰ ਨੂੰ ਮਸਜਿਦ ਨੂੰ ਗੁਰਦੁਆਰੇ ਨੂੰ ਕਿਉਂ ਨਹੀਂ ਜਾਂਦਾ ਕਿ ਉਧਰ ਨੂੰ ਜਾਵੇਂ ਮੋਟਰਸਾਈਕਲ ਤੁਹਾਡਾ ਪਤਾ ਨਹੀਂ ਜੀ ਉਹ ਜਿਵੇਂ ਕਹਿੰਦੇ ਹੱਡਾਂ ਨੂੰ ਨਾ ਜੰਗ ਲੱਗੀ ਪਈ ਹੈ ਜੀ ਆਕੜ ਜਾਂਦੇ ਆ ਜੀ ਬਾਹਾਂ ਛਾਉਣ ਨੂੰ ਤਾਂ ਵੀ ਅਜਿਹੀ ਨਹੀਂ ਹਿਲਦੀਆਂ ਉਹਨਾਂ ਜਿਹਨਾਂ ਜਰ ਕਲਾਸੀ ਨਹੀਂ ਜਾਂਦੀ ਜੀ। ਪਰ ਇਹਦੀ ਵੀ ਲੱਗੀ ਵੀ ਆ। ਮਤਲਬ ਸੇਵਾਆਂ ਤੱਕ ਜਾਓ ਫਿਰ ਹੈ। ਇਹ ਸਾਡਾ ਹਾਲਾ ਦਾ ਕੱਢੋ ਜੀ। ਹੁਣ ਹਾਲ ਯਾਰ ਇਹ ਐਸਾਸ ਤੇ ਐਮਐਲਏ ਚੁਣਦੇ ਆ ਯਾਰ ਵੀ ਥੋੜੀ ਦਾਰੂ ਆਧਾਰ ਕਾਰਡ ਤੇ ਸਸਤੀ ਕਰਾ ਦੇ ਯਾਰ ਹੱਦੋਂ ਕਿ ਜਿੰਨੇ ਜੋਗੇ ਹੈਗੇ ਕਰਤਾ ਯਾਰ ਹੋਰ ਵੀ ਕਰੀ ਜਾਂਦੇ ਆ ਵੀ ਕੋਈ ਫਾਇਦਾ ਹੋ ਜਾਏ ਤੁਹਾਡਾ। ਇੱਕ ਗੱਲ ਹੋਰ ਹੈ ਜੀ ਦੱਸੋ ਜੇ ਤੁਸੀਂ ਆ ਨਹੀਂ ਕਰ ਸਕਦੇ ਤਾਂ ਫੀ ਭੁਖੀ ਦੇ ਸਾਨੂੰ ਨਾ ਠੇਕੇ ਖੋਲਦੋ ਜੀ ਪੰਜਾਬ 'ਚ। ਹੂੰ ਵੀ ਆ ਜਿਹੜਾ ਉਹਨਾਂ ਦਾ ਜੋੜਾ ਨੂੰ ਹੱਡਾਂ ਨੂੰ ਲੱਗ ਗਿਆ ਜੀ ਘੁਣ ਤੇ ਇਹ ਤਾਂ ਜੀ ਉਹਦਾ ਤੋੜੀ ਉਹ ਆ ਉਹ ਖੋਲ ਦੇਣਾ ਸਾਰਾ ਪੰਜਾਬ ਮੈਂ ਕਹਿੰਦਾ ਤੁਸੀਂ ਕਿਤੇ ਹਰਦੇ ਹੀ ਨਹੀਂ ਜੀ ਆ ਬੰਦਾ ਮੈਨੂੰ ਬੜਾ ਸਿਰਾਂ ਦੇ ਕੰਨ ਕਮਾ ਕੇ ਫੜਦਾ ਉਤੋਂ ਦੀ ਇਹ ਇਹ ਨਾ ਪੁਰਾਣੇ ਬਜ਼ੁਰਗਾਂ ਦਾ ਅਸਲੀ ਫੋਨ ਬੋਲਦਾ ਇਹਦੇ ਵਿੱਚ ਬੀ ਆਰਗੈਨਿਕ ਰਾਖ ਹੁੰਦੀ ਸੀ ਨਾ ਇਹ ਵੀ ਕਦੇ ਕੰਮ ਕਰਦਾ ਸੀ ਅਸੀਂ ਕਹਿੰਦੇ ਵੀ ਆਹ ਕੰਮ ਛੱਡੋ ਅਸੀਂ ਕਹਿੰਦੇ ਛੱਡੋ ਹੁਣ ਆਧਾਰ ਕਾਰਡ ਤੇ ਤੁਹਾਨੂੰ ਕਿਹੜਾ ਠੇਕੇਦਾਰ ਮੁੰਨ ਤੇ ਬੋਤਲ ਦੇ ਦੂਗਾ ਤੁਹਾਡਾ ਹਰਾ ਪੈਨ ਜੀ ਤੁਸੀਂ ਜਿੱਥੇ ਸਾਈਨ ਕਰਦੇ ਬਸ ਕਾਨੂੰਨ ਹੀ ਬਣ ਜਾਂਦਾ ਜੀ ਤੁਸੀਂ ਹਰਾ ਪੈਨ ਸਾਡਾ ਇਹ ਕਾਨੂੰਨ ਬਣਾਉਣ ਵਾਸਤੇ ਆ ਇਹ ਵੀ ਨਸ਼ੇ ਬੰਦ ਕਰੋ ਕ੍ਰਾਈਮ ਬੰਦ ਕਰੋ ਨੌਕਰੀਆਂ ਦੇਣੀਆਂ ਸਹੂਲਤਾਂ ਦੇਣੀਆਂ ਇਹ ਸਹੂਲਤ ਥੋੜਾ ਵੀ ਤੁਹਾਨੂੰ ਯਾਰ ਕਮਾਈ ਕਰਕੇ ਅੱਧੀ ਕਮਾਈ ਜਿਹੜੀ ਤੁਸੀਂ ਹੱਥੋਂ ਠੇਕੇ ਤੇ ਲੈ ਜਾਂਦੇ ਅਸੀਂ ਨਹੀਂ 500 ਰੁਪਿਆ ਕਮਾਉਣੇ ਜੀ 250 ਠੇਕੇ ਵਾਲਾ ਲੈ ਲੈਦਾ ਜੀ ਧਾਰ ਵੀ ਨਹੀਂ ਕਰਦਾ ਉਹ ਤੇ ਅਸੀਂ ਐ ਟੱਬਰਗੇ ਵਿੱਚ ਪਾਲਾਂਗੇ ਜੀ 582 ਜੀ ਅੱਜ ਤੇ 250 ਦੀ ਬੋਤਲ ਆ ਗਈ ਤੇ ਹੁਣ 250 ਨਾ ਮੈਂ ਜਵਾਬ ਹਾਂ ਸੱਚ ਹਾਂ ਸੱਚ ਸਾਹਿਬ ਜੀ ਅੱਜ ਵੀ 30 ਰੁਪਏ ਧਾਰ ਕਰਕੇ ਆਉਂਦੇ ਆ ਅਸੀਂ ਠੇਕੇ ਵਾਲੇ ਠੇਕੇ ਵਾਲੇ ਨਾਲ ਉਹ ਹੁਣ ਟੈਨਸ਼ਨ ਆ ਉਹ ਵੀ ਪੀਏ ਦਿਮਾਗ ਤੇ ਬੋਝ ਬਣੇ ਪੇ ਤੜਕੇ ਤਿੰਦਰੋਂ ਕਰਿਆਨੇ ਵਾਲੇ ਨਾਲ ਧਾਰ ਹੁੰਦਾ ਹੈ 30 ਰੁਪਏ ਕਿਵੇਂ ਦੇਵਾਂਗੇ ਤੜਕੇ ਉਹ ਮੈਨੂੰ ਦਿਮਾਗ ਤੇ ਅਹੀਂ ਚੱਲੀ ਆ 30 ਰੁਪਏ ਵੀ ਦੇਣੇ ਆ ਚਲੋ ਐਂ ਕਰਦੇ ਆ ਤੁਹਾਡੀ ਨਾ ਕੋਈ ਪ੍ਰਪੋਜ਼ਲ ਜਿਹੜੀ ਆ ਉਹ ਅਸੀਂ ਕਰਦੇ ਆ ਸ਼ੇਅਰ ਸਰਕਾਰ ਨਾਲ ਠੀਕ ਆ ਵੀਰ ਤੁਹਾਡਾ ਕੀ ਹੋ ਸਕਦਾ ਠੀਕ ਹੈ ਸਾਡੇ ਫੀਡਬੈਕ ਵਾਲਾ ਕਰਾਕ ਦਿਓ ਜੀ ਮਤਲਬ ਹਲ ਉਹਦੇ ਬਿਨਾਂ ਨਾ ਹੀ ਸਾਡਾ ਕੁਝ ਹੋਣਾ ਨਹੀਂ ਆਹ ਗੱਲ ਵਿੱਚ ਹੀ ਠੀਕ ਹੈ ਦੀ ਹਣਾ ਚਲੋ ਆ ਕਿਸੇ ਨਾ ਕਿਸੇ ਅਸੀਂ ਜਦੋਂ ਮੀਟਿੰਗ ਹੁੰਦੀ ਆ ਨਾ ਕਿਸੇ ਮੀਟਿੰਗ ਦਾ ਮਸਲਾ ਤੁਹਾਡਾ ਜ਼ਰੂਰ ਵਿਚਾਰਦੇ ਆ ਅਸੀਂ ਵੀ ਜੇ ਫੇਮ ਪੋਸਟ ਵਾਲਾ ਕੰਮ ਜਿਹੜਾ ਮੈਂ ਨਹੀਂ ਕਹਾਂ ਮੈਂ ਕੱਲ ਨੂੰ ਖਲਵਾ ਦੂੰ ਮੜ ਕੇ ਕੱਲ ਨੂੰ ਫੇਰ ਤੁਸੀਂ ਇਸ ਵੇਲੇ ਪੀ ਕੇ ਕੱਲ ਨੂੰ ਫਿਰ ਇਸ ਵੇਲੇ ਆ ਜਾਓ ਇੱਥੇ ਚਲੋ ਠੀਕ ਹੈ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਮਗਰ ਉਹ ਲਾਉਣੇ ਪੈਣਗੇ ਕਰੀ ਸਹੀ ਗੱਲ ਚਲੋ ਚਲੋ ਕੋਈ ਨਹੀਂ ਜੀ ਤੇਰੀ ਇੱਕ ਮੰਨਤਾ ਹੀ ਤੇਰੀ ਤੇਰੀ ਗੱਲ ਨੇ ਹਾਂ ਜੀ ਮਿਲ ਰਹੀ ਸੀ ਸੱਚੀ ਹਾਂ ਮੇਰੀ ਮੰਨਤੇ ਹੈ ਜੀ ਤੇ ਚਲੋ ਬਾਣੀ ਦਾ ਮਹੀਨੇ ਚ ਇਹਨਾਂ 10 ਕਿ ਦਿਨ ਅੰਤਰ ਦਾ ਰਿਕਾਰਡ ਤੇ ਸਰ ਹਾਂ ਸਹੀ ਹੈ ਭਾਈ ਭਾਈ ਜਮਾ ਸਹੀ ਹੈ ਨੇ 10 ਦਿਨ ਮਤਲਬ ਕੀ 10 ਦਿਨ ਕਰਾਂ ਮੈਂ ਯਾਰ ਤੇ ਉਹ ਨਵੇਂ ਗੱਲ ਕਰਤੀ ਉਹ ਸਾਹਿਬ ਜੀ ਬਾਈ ਨੇ ਗੱਲ ਸਹੀ ਕਹੀ ਹੈ ਬਾਈ ਬਾਈ ਮੈਂ ਦੱਸਦਾ ਸਵਾਲ ਆ ਤੂੰ ਉਸਤਾਦ ਇਹਨਾਂ ਦਾ ਹੰਦਾ ਨਹੀਂ ਨਹੀਂ ਸਾਹਿਬ ਜੀ ਕੀ ਆਧਾਰ ਕਾਰਡ ਤੇ ਤੁਸੀਂ ਮਹੀਨੇ ਦਾ 10 ਕੁ ਦਿਨ ਸਾਨੂੰ दारू ਮਿਲ ਜਾਇਆ ਕਰੇ ਬਸ ਸਿਰ ਆ ਰਖਾ ਦੀ ਕਿ ਨੋਟ ਦਾ ਮਹੀਨਾ ਹੀ ਦੇ ਦਿੰਦੇ दारू ਤੁਹਾਨੂੰ ਉਹ ਨਹੀਂ ਜੀ ਸਾਹਿਬ ਜੀ ਅੱਧ ਰੇਟ ਤੇ ਤੁਸੀਂ ਫੋਨ ਕਰ ਦੋ ਉਹਨਾਂ ਨੂੰ ਤੇ ਅੱਧ ਕ ਰੇਟ ਤੇ ਦੇਦਾ ਕਿਉਂਕਿ 10 ਦਿਨ ਵਾਸਤੇ 10 ਦਿਨ ਮਹੀਨੇ ਦੇ ਕੁੱਲ 10 ਦਿਨ ਯਾਰ ਜਾਲ ਆਪਾਂ ਅਸੀਂ ਨਾ ਵਿਚਾਰ ਕਰਾਂਗੇ ਤੁਹਾਡੀ ਇਸ ਗੱਲ ਤੇ ਅਸੀਂ ਨਾ ਕੰਮ ਸਾਡੇ ਕੱਲ ਨੂੰ ਅਸੀਂ ਚੰਡੀਗੜ੍ਹ ਵੀ ਜਾਣਾ ਹੈ ਕੱਲ ਨੂੰ ਸਾਡੇ ਪ੍ਰੋਗਰਾਮ ਵੀ ਅਸੀਂ ਸਾਹਿਬ ਜੀ ਅਸੀਂ ਨਹੀਂ ਜਾਣਾ ਜਿੰਨਾ ਕਰ ਤੁਸੀਂ ਸਾਡਾ ਇਹ ਕੰਮ ਕਰ ਦਿਓ ਮੈਂ ਹਾਂ ਕਰਦਾ ਹਾਂ ਤੁਹਾਡਾ ਹੁਣ ਕਿਸੇ ਭਰੋਸੇ ਖੜਨਾ ਤਾਂ ਪਊਗਾ ਤੁਹਾਨੂੰ ਵੀ ਮੈਂ ਕਹਿੰਦਾ ਵੀ ਕੋਈ ਗੱਲ ਨਹੀਂ ਮੀਟਿੰਗ ਜਿਹੜੀ ਸਾਡੀ ਅਗਲੀ ਹੋਊ ਚੰਡੀਗੜ੍ਹ ਪਹੁੰਚ ਗੱਲ ਕਰ ਲਵਾਂਗਾ ਤੇਰੀ ਗੱਲ ਤੇ ਵਿਚਾਰ ਕਰ ਲਾਂਗੇ ਫੇਮ ਪੋਸਟ ਆ ਜੀ ਬਾਈ ਠੀਕ ਹੈ ਠੀਕ ਆ ਬਾਈ ਨੂੰ ਪੁੱਛ ਲਾ ਵੰਡੇ ਨਹੀਂ ਨਹੀਂ ਆਪ ਜਿਹੜੀ ਆਪਣੀ ਫੀਮ ਵਾਲੀ ਗੱਲ ਹੈ ਨਾ ਇਹ ਇਤਿਹਾਸਕ ਰਾਜ ਜੀ ਹਾਂ ਬਸ ਠੀਕ ਹੈ ਥੋੜੀ ਫੀਮ ਪੋਸਟ ਵਾਲੀ ਗੱਲ ਤੇ ਵਿਚਾਰ ਕਰ ਲੈਣਾ ਅੱਛਾ ਸੀ ਠੀਕ ਹੈ ਮੀਟਿੰਗ 'ਚ ਪੱਕੀ ਗੱਲ ਕਰਾਂਗੇ ਤੇ ਹੁਣ ਨਾ ਸਾਨੂੰ ਹੱਥ ਜੋੜ ਕੇ ਬਿੰਦੇ ਸਾਨੂੰ ਕੰਮ ਕਰਦੇ ਠੀਕ ਹੈ ਕੋਈ ਨਰਾਜ਼ਗੀ ਤਾਂ ਨਹੀਂ ਕਿਤੇ ਬਾਅਦ ਗਾਲਾਂ ਕੱਢਣ ਜਾਂ ਐਮਐਲਏ ਮਿਲਦਾ ਨਹੀਂ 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 ਬਸ ਮਿਹਰਬਾਨੀ ਜੀ ਚਲੋ ਭਾਈ ਜੀ ਹੋਰ ਵੀ ਐਮਐਲਏ ਬਣੇ ਹੁਣ ਕਿ ਕਦੇ ਮਿਲੇ ਨਹੀਂ ਜੀ ਅਸੀਂ ਪਹਿਲੀ ਵਾਰ ਵੇਖਿਆ ਜੀ ਸਾਨੂੰ ਕੋਈ ਵਾੜ ਨਹੀਂ ਦਿੰਦਾ ਮਨ ਖੁਸ਼ ਹੋ ਗਿਆ ਬਾਈ ਬਸ ਮੈਂ ਐਸੇ ਕਰਕੇ ਇਹਨੇ ਪਿਆਰ ਨਾਲ ਸਾਡੀ ਗੱਲ ਸੁਣੀ ਜੀ ਮਹਿਰਬਾਨੀ ਜੀ ਬਸ ਵੀ ਇਹ ਤਾਂ ਪਹਿਲੀ 70 ਸਾਲਾਂ ਚ ਪਹਿਲੀ ਵਾਰ ਹੀ ਹੋਇਆ ਜੀ ਬਸ ਜੇ ਜ਼ੋਰ ਲਾ ਦਿਓ ਅੱਤ ਕੀ ਫਿਰ ਠੀਕ ਹੈ ਇਲੈਕਸ਼ਨ ਆ ਗਿਆ ਜੀ ਪੂਰਾ ਜੀ ਪੂਰੇ ਪੂਰੇ ਮਹੱਲੇ ਦੇ ਆ ਮੈਂ ਮੀਟਿੰਗ ਜਾਣਾ ਕੱਲ ਨੂੰ ਜੀ ਠੀਕ ਹੈ ਮੈਂ ਪਹਿਲੀ ਗੱਲ ਕੱਲ ਨੂੰ ਕੋਸ਼ਿਸ਼ ਕਰੂੰਗਾ ਵੀ ਕੋਈ ਗੱਲ ਇਹ ਕਰੀ ਚੱਲਦੀ ਕਰਦਾ ਥੋੜੀ ਜਿਹੀ ਫੀਮ ਪੋਸਟ ਤੇ ਠੇਕਿਆਂ ਵੀ ਹਾਂਜੀ ਠੀਕ ਹੈ ਦਾਰੂ ਦੂਰ ਵਾਲਾ ਵਾਅਦਾ ਨਹੀਂ ਕਰਦਾ ਮੈਂ ਇਹ ਚ ਦੇਖਾਂਗੇ ਜੇ ਕੁਝ ਘਾਟ ਉਹਦੇ ਜ਼ਿਮੀਦਾਰ ਵੀ ਆਏ ਗੱਲ ਕਰ ਦਿੰਦੇ ਭਰਾ ਜੀ ਉਹ ਕਿਹਦੇ ਵੀ ਜੇ ਸਾਨੂੰ 4-4 ਕਨਾਲਾ ਮਿਲ ਜਾਂਨਾ ਵੀ ਸਰਕਾਰ ਮંજੂਰੀ ਦੇ ਦੇ ਇੱਥੇ ਬੀਜਣ ਦੀ ਹਾਂ ਭੁੱਖੀ ਤੇ ਆ ਤੁਹਾਡਾ ਅਸੀਂ ਜਿਹੜੀ ਲਵਾਈ ਹੈ ਝੋਨੇ ਦੀ ਇਹ ਵੀ ਤੁਹਾਨੂੰ ਅਸੀਂ ਟਵਲ ਕਰ ਦਿੱਤੀ ਜੀ ਕੋਈ ਨਹੀਂ ਕਰਾਂਗੇ ਵਿਚਾਰ ਹਾਂ ਭਾਈ ਜੀ ਹਾਂਜੀ ਆਪਣਾ 5 ਵਜੇ ਦਾ ਨਹੀਂ 6 ਵਜ ਗਿਆ ਪਾ ਘੰਟਾ ਪਹਿਲਾਂ ਲੇਟ ਹੈ ਠੀਕ ਹੈ ਸਾਹਿਬ ਜੀ ਸਸੇ ਠੀਕ ਹੈ ਠੀਕ ਹੈ ਸਾਹਿਬ ਜੀ ਕੋਈ ਨਹੀਂ ਕਰਦੇ ਗੌਰ ਤੁਹਾਡੇ ਮਸਲੇ ਤੇ ਨਵੇਂ ਬਾਈ ਬਰਾ ਧਿਆਨ ਨਾਲ ਲੈ ਜੋ ਯਾਰ ਠੀਕ ਹੈ ਫਤੂ ਵੀ ਵੀ ਸ਼ਰਾਬੀ ਐ ਦੋ ਮੈਂ ਕੱਲਾ ਮੈਂ ਸ਼ਰਾਬੀ ਐ ਕੋਈ ਕੀ ਕਰੇ ਸਰਕਾਰ ਦਾ ਇਹ ਮੋਕ ਐਮ ਐਲ ਏ ਸਾਥੇ ਛੁੜਦੇ ਵੀ ਨਾਲੇ ਤਾਂ ਜਦੋਂ ਵੋਟਾਂ ਪੈਣੀਆਂ ਉਹੋ ਸ਼ਰਾਬ ਦੇਓ ਜਾਂ ਸਾਨੂੰ ਪੈਸੇ ਦਿਓ ਠੀਕ ਹੈ ਆ ਜਵਾਗ ਵੇਲਾ 17 ਸਾਲ ਦਾ ਜਵਾਕ ਆ ਕੇ ਕਹਿੰਦਾ ਨੌਕਰੀ ਲਵਾਓ ਜੀ ਆਪਾਂ ਕਿੱਥੇ ਗਲਤ ਆ ਆਪਸੇ ਇਹ ਜਿਹੜੇ ਦੁਆਰ ਨੂੰ ਇਹ ਨਹੀਂ ਬਦ ਵੀ ਮੇਰੀ ਉਮਰ ਤਾਂ 12 ਸਾਲ ਹੈ ਹੋਰ ਹੋਈ ਨਹੀਂ ਉਮਰ ਹੋਈ ਨਹੀਂ ਨੌਕਰੀ ਭਾਲਦਾ ਨੌਕਰੀ ਲਵਾ ਦੋ ਕਿ ਕਿਸ ਨੂੰ ਬੋੜ ਉਹ ਨੌਕਰੀ ਭਾਲਦੇ ਐ ਸ਼ਰਾਬ ਭਾਲਦੇ ਐ ਐਮਐਲਏ ਕੀ ਕਰੇ ਕੱਲ ਨੂੰ ਚੋਰ ਲਟੇਰੇ ਆਉਣ ਲੱਗ ਪੈਣਗੇ ਵੀ ਸਾਨੂੰ ਚੋਰਿਆਂ ਦੀ ਪਰਮਿਸ਼ਨ ਦਿਓ ਡਾਕਿਆਂ ਦੀ ਪਰਮਿਸ਼ਨ ਦਿਓ ਬੁਰਾ ਹਾਲ ਹੈ ਜਨਤਾ ਦਾ ਚੜੀਏ ਗੱਡੀ ਤਿਆਰ ਚਲੋ ਹੁਣ ਤਰੋ ਜੀ